ਮੇਰਾ ਨਾਮ ਹੈ ਅੰਜੂ।
ਕਿਹੜੇ ਮਹੱਲੇ ਰਹਿੰਦੇ ਹੋ, ਕੀ ਗੱਲ
ਮੈਂ ਮਹਾਸਿੰਘ ਨਗਰ 'ਚ ਰਹਿੰਦੀ ਹਾਂ। ਮੇਰੀ ਸਿਸਟਰ ਰਹਿੰਦੀ ਹੈ ਗੁਰਮੇਲ ਨਗਰ 'ਚ ਔਰ ਗੁਰਮੇਲ ਨਗਰ 'ਚ ਹੀ ਇਹਨਾਂ ਦੇ ਹੀ ਪੜੋਸੀਆਂ ਦੇ ਨਾਲ, ਮਤਲਬ ਇੱਕ ਗਲੀ ਛੱਡ ਕੇ ਹੈ, ਇਹਨਾਂ ਦੀ ਲੜਾਈ ਹੋ ਗਈ, ਜਿਹਦੇ ਵਿੱਚ ਬਹੁਤ ਜ਼ਿਆਦਾ ਸੱਟਾਂ ਮੇਰੀ ਭੈਣ ਦੇ ਲੱਗੀਆਂ ਨੇ, ਭਤੀਜੇ ਦੇ ਲੱਗੀਆਂ ਨੇ, ਛੋਟੇ ਬੇਟੇ ਦੇ। ਔਰ ਇਹਨਾਂ ਦੀ ਬੱਚਿਆਂ ਦੀ ਲੜਾਈ ਸੀ, ਜੋ ਕਿ ਪੰਚਾਇਤੀ ਫੈਸਲਾ ਹੋ ਚੁੱਕਿਆ ਸੀ, ਲੇਕਿਨ ਇਹ ਅੱਜ ਦੀ ਜਿਹੜੀ ਲੜਾਈ ਹੈ, ਇਹ ਸ਼ੜਯੰਤਰ ਰਚ ਕੇ ਬੱਚਿਆਂ ਤੇ ਹਮਲਾ ਕੀਤਾ ਗਿਆ, ਛੋਟੀ ਭੈਣ ਤੇ ਹਮਲਾ ਕੀਤਾ ਗਿਆ ਹੈ, ਮੇਰੇ ਦਿਓਰ ਤੇ ਹਮਲਾ ਕੀਤਾ ਗਿਆ ਹੈ, ਜੋ ਕਿ ਬਹੁਤ ਹੀ ਗਲਤ ਹੈ।
ਇਹ ਸਿਵਲ ਹਸਪਤਾਲ ਦੇ ਵਿੱਚ ਹੀ ਹਮਲਾ ਹੋਇਆ?
ਔਰ ਘਰੋਂ ਤਾਂ ਹੋਇਆ ਹੋਇਆ, ਸਿਵਲ ਹਸਪੀਟਲ 'ਚ ਜਦੋਂ ਇਹ ਪਰਚਾ ਕਰਵਾਉਣ ਆਏ ਹੈ, ਮੈਡੀਕਲ ਕਰਵਾਉਣ ਆਏ ਹੈ, ਦੂਸਰੀ ਪਾਰਟੀ ਨੇ ਉਹਨਾਂ ਦੀ ਇੰਨੀ ਖੁੱਲ੍ਹ ਉਹਨਾਂ ਨੂੰ ਸਰਕਾਰ ਵੱਲੋਂ ਮਿਲੀ ਹੋਈ ਹੈ ਕਿ ਉਹਨਾਂ ਨੇ ਸਿਵਲ ਹਸਪਤਾਲ ਦੇ ਅੰਦਰ ਵੀ ਹਮਲਾ ਕੀਤਾ।
ਕਿੰਨੇ ਕੁ ਜਣੇ ਸੀਗੇ?
ਇਹ ਤਕਰੀਬਨ 8-10 ਜਣਿਆਂ ਦਾ ਗਰੁੱਪ ਸੀਗਾ।
ਤੇ ਕਿੰਨੇ ਕੁ ਹਥਿਆਰ ਵਗੈਰਾ ਵੀ ਸੀ ਕੋਈ?
ਇਹਨਾਂ ਦੇ ਕੋਲ? ਦੇਖੋ, ਮੈਂ ਮੌਕੇ ਤੇ ਨਹੀਂ ਸੀ, ਆ ਬੱਚੇ ਖੜੇ ਨੇ, ਇਹ ਤੁਹਾਨੂੰ ਪੂਰੀ ਗੱਲ ਦੱਸਣਗੇ। ਮੈਂ ਤਾਂ ਹਸਪੀਟਲ ਗੱਲ ਨੂੰ ਸੁਣ ਕੇ ਔਰ ਮਹੱਲੇ ਦੇ ਵਿੱਚ ਜੋ ਮੈਨੂੰ ਫੀਡਬੈਕ ਮਹੱਲੇ ਵਾਲਿਆਂ ਨੇ ਦਿੱਤਾ ਹੈ, ਮੈਂ ਉਹ ਸਾਰਾ ਸੁਣ ਕੇ ਆਈ ਹਾਂ। ਔਰ ਜੋ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਔਰ ਇਹਨਾਂ ਨੂੰ ਇਨਸਾਫ ਦਿੱਤਾ ਜਾਏ।
ਕੀ ਮੰਗ ਹੈ?
ਦੇਖੋ, ਬੱਚੇ ਹੈ।
ਕਿੰਨੇ ਜਣੇ ਨੂੰ ਹੱਥ
ਸਾਡੇ ਘਰ ਦੇ ਘੱਟ ਤੋਂ ਘੱਟ 4 ਤੋਂ 5 ਮੈਂਬਰ ਨੂੰ, 4 ਤੋਂ 5 ਮੈਂਬਰ ਨੂੰ ਸੱਟਾਂ ਲੱਗੀਆਂ, ਜਿਹਦੇ ਵਿੱਚੋਂ ਜ਼ਿਆਦਾ ਸੀਰੀਅਸ ਵਿੱਕੀ, ਵਿਕਾਸ ਕੁਮਾਰ ਸਿੰਘ, ਲਲਿਤ ਔਰ ਵੀਰੇਂਦਰ ਔਰ ਰੰਜੂ ਬਾਲਾ ਹੈ।
ਮੈਡਮ ਹੁਣ
ਗੱਲਬਾਤ ਇਹੀ ਹੈ ਸਰ, ਇਹਨਾਂ ਦੀ ਪਹਿਲਾਂ ਪੁਰਾਣੀ ਲੜਾਈ ਹੋਣੀ ਆ ਤੇ ਉਹਨਾਂ ਦਾ ਪੰਚਾਇਤੀ ਰਾਜੀਨਾਮਾ ਹੋਇਆ ਸੀ ਤੇ ਅੱਜ ਉਹਨਾਂ ਕਿਤੇ ਸਾਈਡ ਸੂਟ ਕਰਕੇ ਵੀ ਇਹਨਾਂ ਦੀ ਆਪਸੀ ਲੜਾਈ ਹੋਈ ਤੇ ਫਿਰ ਜਦੋਂ ਅਸੀਂ ਪਰਚਾ ਕਰਾਉਣਾ ਆ ਤੇ ਜਦੋਂ ਅਸੀਂ ਐਂਟਰੀ ਕੀਤੀ ਆ ਤੇ ਇਹਨਾਂ ਨੇ ਆਂਦੇ ਸਾਰੀ ਹੱਥੋਂ ਪਾਈ ਕਰਨ ਲੱਗ ਗਏ।
ਸਿਵਲ ਦੇ ਵਿੱਚ ਵੀ ਹਮਲਾ ਕੀਤਾ?
ਹਾਂਜੀ, ਸਿਵਲ।
ਕਿੰਨੇ ਜਣੇ ਸੀਗੇ?
ਉਹ ਸੀਗੇ ਜੀ ਘੱਟੋ ਘੱਟ 7-8 ਜਣੇ ਸੀ।
ਉਹ ਹਥਿਆਰ ਵੀ ਸੀ?
ਹਥਿਆਰ ਤਾਂ ਸਰ ਹਥਿਆਰ ਨਹੀਂ ਸੀਗੇ, ਉਹਨਾਂ ਨੇ ਕੜੇ ਮਾਰੇ ਆ।
ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਵੀ ਛੇਤੀ ਤੋਂ ਛੇਤੀ ਇਨਸਾਫ ਕੀਤਾ ਜਾਵੇ।
ਥਾਣਾ ਕਿਹੜਾ ਪੈਂਦਾ?
ਥਾਣਾ ਡੱਬਾ ਜੀ।
ਮੇਰਾ ਨਾਮ ਹੈ ਅੰਜੂ।
ਕਿਹੜੇ ਮਹੱਲੇ ਰਹਿੰਦੇ ਹੋ, ਕੀ ਗੱਲ?
ਮੈਂ ਮਹਾਸਿੰਘ ਨਗਰ 'ਚ ਰਹਿੰਦੀ ਹਾਂ। ਮੇਰੀ ਸਿਸਟਰ ਰਹਿੰਦੀ ਹੈ ਗੁਰਮੇਲ ਨਗਰ 'ਚ ਔਰ ਗੁਰਮੇਲ ਨਗਰ 'ਚ ਹੀ ਇਹਨਾਂ ਦੇ ਹੀ ਪੜੋਸੀਆਂ ਦੇ ਨਾਲ, ਮਤਲਬ ਇੱਕ ਗਲੀ ਛੱਡ ਕੇ ਹੈ, ਇਹਨਾਂ ਦੀ ਲੜਾਈ ਹੋ ਗਈ, ਜਿਹਦੇ ਵਿੱਚ ਬਹੁਤ ਜ਼ਿਆਦਾ ਸੱਟਾਂ ਮੇਰੀ ਭੈਣ ਦੇ ਲੱਗੀਆਂ ਨੇ, ਭਤੀਜੇ ਦੇ ਲੱਗੀਆਂ ਨੇ, ਛੋਟੇ ਬੇਟੇ ਦੇ। ਔਰ ਇਹਨਾਂ ਦੀ ਬੱਚਿਆਂ ਦੀ ਲੜਾਈ ਸੀ, ਜੋ ਕਿ ਪੰਚਾਇਤੀ ਫੈਸਲਾ ਹੋ ਚੁੱਕਿਆ ਸੀ, ਲੇਕਿਨ ਇਹ ਅੱਜ ਦੀ ਜਿਹੜੀ ਲੜਾਈ ਹੈ, ਇਹ ਸ਼ੜਯੰਤਰ ਰਚ ਕੇ ਬੱਚਿਆਂ ਤੇ ਹਮਲਾ ਕੀਤਾ ਗਿਆ, ਛੋਟੀ ਭੈਣ ਤੇ ਹਮਲਾ ਕੀਤਾ ਗਿਆ ਹੈ, ਮੇਰੇ ਦਿਓਰ ਤੇ ਹਮਲਾ ਕੀਤਾ ਗਿਆ ਹੈ, ਜੋ ਕਿ ਬਹੁਤ ਹੀ ਗਲਤ ਹੈ।
ਇਹ ਸਿਵਲ ਹਸਪਤਾਲ ਦੇ ਵਿੱਚ ਹੀ ਹਮਲਾ ਹੋਇਆ?
ਔਰ ਘਰੋਂ ਤਾਂ ਹੋਇਆ ਹੋਇਆ, ਸਿਵਲ ਹਸਪੀਟਲ 'ਚ ਜਦੋਂ ਇਹ ਪਰਚਾ ਕਰਵਾਉਣ ਆਏ ਹੈ, ਮੈਡੀਕਲ ਕਰਵਾਉਣ ਆਏ ਹੈ, ਦੂਸਰੀ ਪਾਰਟੀ ਨੇ ਉਹਨਾਂ ਦੀ ਇੰਨੀ ਖੁੱਲ੍ਹ ਉਹਨਾਂ ਨੂੰ ਸਰਕਾਰ ਵੱਲੋਂ ਮਿਲੀ ਹੋਈ ਹੈ ਕਿ ਉਹਨਾਂ ਨੇ ਸਿਵਲ ਹਸਪਤਾਲ ਦੇ ਅੰਦਰ ਵੀ ਹਮਲਾ ਕੀਤਾ।
ਕਿੰਨੇ ਕੁ ਜਣੇ ਸੀਗੇ?
ਇਹ ਤਕਰੀਬਨ 8-10 ਜਣਿਆਂ ਦਾ ਗਰੁੱਪ ਸੀਗਾ।
ਤੇ ਕਿੰਨੇ ਕੁ ਹਥਿਆਰ ਵਗੈਰਾ ਵੀ ਸੀ ਕੋਈ?
ਇਹਨਾਂ ਦੇ ਕੋਲ? ਦੇਖੋ, ਮੈਂ ਮੌਕੇ ਤੇ ਨਹੀਂ ਸੀ, ਆ ਬੱਚੇ ਖੜੇ ਨੇ, ਇਹ ਤੁਹਾਨੂੰ ਪੂਰੀ ਗੱਲ ਦੱਸਣਗੇ। ਮੈਂ ਤਾਂ ਹਸਪੀਟਲ ਗੱਲ ਨੂੰ ਸੁਣ ਕੇ ਔਰ ਮਹੱਲੇ ਦੇ ਵਿੱਚ ਜੋ ਮੈਨੂੰ ਫੀਡਬੈਕ ਮਹੱਲੇ ਵਾਲਿਆਂ ਨੇ ਦਿੱਤਾ ਹੈ, ਮੈਂ ਉਹ ਸਾਰਾ ਸੁਣ ਕੇ ਆਈ ਹਾਂ। ਔਰ ਜੋ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਔਰ ਇਹਨਾਂ ਨੂੰ ਇਨਸਾਫ ਦਿੱਤਾ ਜਾਏ।
ਤੋਂ ਕੀ ਮੰਗ ਹੈ?
ਦੇਖੋ, ਬੱਚੇ ਹੈ।
ਕਿੰਨੇ ਜਣੇ ਨੂੰ ਹੱਥ?
ਸਾਡੇ ਘਰ ਦੇ ਘੱਟ ਤੋਂ ਘੱਟ 4 ਤੋਂ 5 ਮੈਂਬਰ ਨੂੰ 4 ਤੋਂ 5 ਮੈਂਬਰ ਨੂੰ ਸੱਟਾਂ ਲੱਗੀਆਂ, ਜਿਹਦੇ ਵਿੱਚੋਂ ਜ਼ਿਆਦਾ ਸੀਰੀਅਸ ਵਿੱਕੀ, ਵਿਕਾਸ ਕੁਮਾਰ ਸਿੰਘ, ਲਲਿਤ ਔਰ ਵੀਰੇਂਦਰ ਔਰ ਰੰਜੂ ਬਾਲਾ ਹੈ।
ਮੈਡਮ ਹੁਣ
ਗੱਲਬਾਤ ਇਹੀ ਹੈ ਸਰ, ਇਹਨਾਂ ਦੀ ਪਹਿਲਾਂ ਪੁਰਾਣੀ ਲੜਾਈ ਹੋਣੀ ਆ ਤੇ ਉਹਨਾਂ ਦਾ ਪੰਚਾਇਤੀ ਰਾਜੀਨਾਮਾ ਹੋਇਆ ਸੀ ਤੇ ਅੱਜ ਉਹਨਾਂ ਕਿਤੇ ਸਾਈਡ ਸੂਟ ਕਰਕੇ ਵੀ ਉਹਨਾਂ ਦੀ ਆਪਸੀ ਲੜਾਈ ਹੋਈ ਤੇ ਫਿਰ ਜਦੋਂ ਅਸੀਂ ਪਰਚਾ ਕਰਾਉਣਾ ਆ ਤੇ ਜਦੋਂ ਅਸੀਂ ਐਂਟਰੀ ਕੀਤੀ ਆ ਤੇ ਇਹਨਾਂ ਨੇ ਆਂਦੇ ਸਾਰੀ ਹੱਥੋਂ ਪਾਈ ਕਰਨ ਲੱਗ ਗਏ।
ਸਿਵਲ ਦੇ ਵਿੱਚ ਵੀ ਹਮਲਾ ਕੀਤਾ?
ਹਾਂਜੀ।
ਕਿੰਨੇ ਜਣੇ ਸੀਗੇ?
ਉਹ ਸੀਗੇ ਜੀ ਘੱਟੋ ਘੱਟ 7-8 ਜਣੇ ਸੀ।
ਕੋਈ ਹਥਿਆਰ ਵੀ ਸੀ?
ਹਥਿਆਰ ਤਾਂ ਸਰ ਹਥਿਆਰ ਨਹੀਂ ਸੀਗੇ, ਉਹਨਾਂ ਨੇ ਕੜੇ ਮਾਰੇ ਆ।
ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਵੀ ਛੇਤੀ ਤੋਂ ਛੇਤੀ ਇਨਸਾਫ ਕੀਤਾ ਜਾਵੇ।
ਥਾਣਾ ਕਿਹੜਾ ਪੈਂਦਾ?
ਥਾਣਾ ਡੱਬਾ ਜੀ।